देखो जी सबसे पहले मैं मा, आ, जी जी, दे तो मैं ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਐਜੂਕੇਸ਼ਨ ਮਿਨਿਸਟਰ ਅਰਜੋਤ ਸਿੰਘ ਜੀ ਔਰ ਸਾਡੇ ਕਾਰਜਕਾਰੀ ਪ੍ਰਧਾਨ ਸ਼੍ਰੀ ਕਛੀ ਦਾ ਦੇਖ ਦੇ ਕਰਾਏ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਸਕੂਲ ਨੂੰ ਇੱਡੀ ਨੁਹਾਰ ਹੀ ਬਦਲਦੀ ਹੈ ਕਿ ਅੱਜ ਤੱਕ ਤੁਸੀਂ 3 ਸਾਲ ਪਹਿਲੇ ਦੇਖਣਾ ਚਾਹੋਗੇ ਸਕੂਲ ਦੀ ਨੁਹਾਰ ਸੀ ਸੀ ਕਿ ਟੁੱਟੇ ਥੋੜੇ ਜਿਹਾ ਆਪਣੇ ਟੇਬਲ ਵਗੈਰਾ ਟੁੱਟੇ ਦੇ ਸੀਗੇ ਬੈਂਚ ਵਗੈਰਾ ਨਹੀਂ ਸੀ ਪ੍ਰੋਪਰ ਪ੍ਰੋਪਰ ਮੇਨਟੇਨੈਂਸ ਨਹੀਂ ਸੀਗੀ ਪਰ ਹੁਣ ਤੇ 3 ਸਾਲਾਂ ਦੇ ਅੰਦਰ ਅੰਦਰ ਮਾਨਯੋਗ ਐਮਐਲਏ ਸਾਹਿਬ ਸ਼ਹਿਰੀ ਕਲਤੀ ਜੀ ਨੇ ਇਸ ਸਕੂਲ ਦੀ ਨੋ ਹਾਰੀ ਬਦਲਦੀ ਹੈ ਤੁਸੀਂ ਦੇਖਦੇ ਹੋਗੇ ਕਿ ਬੱਚਿਆਂ ਦੀ ਕਿੰਨੀ ਸਟੈਂਥ ਵਧੀ ਹੈ ਕਿੰਨੀ ਬੱਚਿਆਂ ਇਥੇ ਕਲਚਰ ਐਕਟੀਵਿਟੀਜ਼ ਕਰੀਆਂ ਰੰਗਲਾ ਪੰਜਾਬ ਨੂੰ ਸਾਡੇ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾ ਲਈ ਜਦੋਂ ਜਦ ਸਾਰੇ ਟੀਚਰਸ ਦੀ ਕੋਸ਼ਿਸ਼ ਹੈ ਔਰ ਬੜਾ ਮਾਣ ਮਹਿਸੂਸ ਹੁੰਦਾ ਕਿ ਸਾਡੇ ਐਮਐਲਏ ਸਾਹਿਬ ਦੀ ਸੋਚ ਹੈ ਕਿ ਅਸੀਂ ਅੱਛੀ ਸਿੱਖਿਆ ਅੱਛੀ ਸਿੱਖਿਆ ਤਾਂ ਨਾਲ ਜੇ ਸਾਡੇ ਬੱਚੇ ਨੇ ਪੰਜਾਬ ਦੇ ਪੜ੍ਹ ਲਿਖੇ ਸਾਡੇ ਦੇਸ਼ ਚ ਵਿਦੇਸ਼ਾਂ ਚ ਨਾਮ ਰੋਸ਼ਨ ਕਰਨ ਆਈਰਵਜੀਤ ਸਿੰਘ ਸੈਂਟਰ ਮੁਖ ਅਧਿਆਪਕ ਜੀ ਦੇਖੋ ਜੀ ਪੰਜਾਬ ਸਰਕਾਰ ਨੇ ਇਸ ਸਕੂਲ ਨੂੰ ਨਹੀਂ ਸਾਰੇ ਸਕੂਲਾਂ ਨੂੰ ਹਰ ਸਾਲ ਵਤਵਾਦ ਹਰ ਪੱਖ ਦੇ ਜਿਹੜੇ ਗ੍ਰਾਂਟਾਂ ਭੇਜ ਰਹੀ ਆ ਸਕੂਲ ਦੇ ਡਿਵੈਲਪਮੈਂਟ ਕੰਮ ਕਰ ਰਿਹਾ 인ਫਰਾਸਟ੍ਰਕਚਰ ਤੇ ਕੰਮ ਹੋ ਰਿਹਾ ਅਜੇ ਕਾਲੀ ਭਰਤੀ ਜਿਹੜੀ ਹੋਈ ਹੈ 2364 90 ਦੇ ਹਪਕ ਜਿਹੜੇ ਉਹਨਾਂ ਨੂੰ ਆਰਡਰ ਮਿਲੇ ਨੇ ਸੋ ਤੁਹਾਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਜ਼ਿਆਦਾ ਡਿਵੈਲਪਮੈਂਟ ਹੋਏਗੀ ਸਕੂਲਾਂ ਦੀ ਤੇ ਸਕੂਲਾਂ ਦੇ ਪ੍ਰਤੀ ਜਿਹੜਾ ਵਾ ਇਹ ਪੰਜਾਬ ਸਰਕਾਰ ਦਾ ਜਿਹੜਾ ਰਵਈਆ ਬਹੁਤ ਹੀ ਵਧੀਆ ਵਾ ਸਕਾਰਾਤਮਕ ਆ ਤੇ ਅਸੀਂ ਆਸ ਕਰਦੇ ਹਾਂ ਕਿ ਸਕੂਲਾਂ ਦੀ ਡਿਵੈਲਪਮੈਂਟ ਹੋਰ ਜ਼ਿਆਦਾ ਹੋਏਗੀ ਜੀ ਅੱਜ ਪੰਜਾਬ ਸਰਕਾਰ ਵੱਲੋਂ ਦਾਖਲਾ ਮਹਿੰਮ ਸ਼ੁਰੂ ਕੀਤੀ ਗਈ ਹੈ ਨਵੇਂ ਬੱਚਿਆਂ ਨੂੰ ਜਿਹੜਾ ਵਾ ਉਹ ਸਕੂਲਾਂ ਵਿੱਚ ਦਾਖਲ ਕਰਨ ਲਈ ਅਧਿਆਪਕ ਜਿਹੜੇ ਆਪਰੋਚ ਕਰ ਰਹੇ ਨੇ ਮਾਪਿਆਂ ਨੂੰ ਸੁਚੇਤ ਕੀਤਾ ਜਾ ਰਿਹਾ ਤੇ ਜਨਤਾ ਨੂੰ ਸੁਚੇਤ ਕੀਤਾ ਜਾ ਰਿਹਾ ਲੋਕਲ ਜਿਹੜੇ ਆ ਨਮਾਇंदे ਹਨ ਉਹਨਾਂ ਨੂੰ ਨਾਲ ਲਿਆ ਜਾ ਰਿਹਾ ਅੱਜ ਸਾਡੇ ਇਸ ਮਹਿੰਮ ਵਿੱਚ ਸ਼੍ਰੀ ਮਾਰਕ ਮੇਤਾ ਜੀ ਜੋ ਕਿ ਚੇਅਰਮੈਨ ਨੇ ਮਾਰਕਟ ਕਮੇਟੀ ਬਟਾਲਾ ਦੇ ਨਾਲ ਉਹਨਾਂ ਦੇ ਪਤਵੰਤੇ ਸੱਜਣ ਐਮ ਸੀ ਸਹਿਬਾਨ ਇੱਥੇ ਆਏ ਨੇ ਅਸੀਂ ਉਹਨਾਂ ਦਾ ਧੰਨਵਾਦੀ ਆ ਕਿ ਜੋ ਸਾਨੂੰ ਸਹਿਯੋਗ ਦੇ ਰਹੇ ਨੇ ਤੇ ਸਾਡੇ ਰਵਿੰਦਰ ਜੀ ਮੁਖ ਅਧਿਆਪਕ ਨੇ ਸਰਕਾਰੀ ਪ੍ਰੈਮ ਸਕੂਲ ਕੈਂਪ ਸੋ ਉਹ ਵੀ ਇੱਥੇ ਆਜਨੇ ਸਾਡੇ ਬੀ ਆਰ ਸੀ ਨੇ ਲਖਵਿੰਦਰ ਜੀ ਵਿੱਕੀ ਜੀ ਤੇ ਸਾਡੇ ਨਾਲ ਜਿਹੜੇ ਹੋਰ ਅਧਿਆਪਕ ਸਾਥੀ ਜਿਹੜੇ ਨੇ ਸਾਡੇ ਬਲਾਕ ਬਟਾਲਾ 2 ਦੇ ਪਹੁੰਚੇ ਨੇ ਇਹ ਇੱਥੇ ਖਾਸ ਤੌਰ ਤੇ ਕਮਲ ਜੀ ਵਰਕਰ ਰਹੇ ਨੇ ਸੋ ਇੱਥੇ ਆਪਾਂ ਸਾਰੇ ਇਹ ਗੱਲ ਕੇ ਕੋਸ਼ਿਸ਼ ਕਰਾਂਗੇ ਕਿ ਸਰਕਾਰੀ ਸਕੂਲਾਂ ਵਿੱਚ ਜਿਹੜਾ ਬੱਚਿਆਂ ਦਾ ਜਿਹੜਾ ਦਾਲ ਹੈ ਰੋਲਮੈਂਟ ਪਿਛਲੇ ਸਾਲ ਨਾਲ ਵਧ ਕੀਤੀ ਜਾਵੇ